ਦੇਖੋ ਮੈਂ 32 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਔਰ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਸਾਲ ਆ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਪਾਰਟੀ ਦਾ ਸੇਵਾਦਾਰ ਬਣ ਕੇ ਜਿਹੜੀ ਉਹ ਸੇਵਾ ਨਿਭਾਈ ਆ ਔਰ ਪ੍ਰਮਾਤਮਾ ਜਾਣਦਾ ਹੈ ਗੁਰਦੁਆਰੇ ਮੰਦਰ ਚ ਖੜ ਕੇ ਕਹਿ ਸਕਦਾ ਕਿ ਆਪਣੀ ਜ਼ਿੰਦਗੀ ਚ ਕਦੇ 1 ਰੁਪਏ ਦਾ ਲਾਲਚ ਨਹੀਂ ਕਿਹਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਸੇ ਕਰਕੇ ਉਸ ਸਮੇਂ ਜੁਆਇਨ ਕਰਿਆ ਤਾਂ ਕਿ ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਿਨ੍ਹਾਂ ਦਾ ਮੁੱਖ ਏਜੰਡਾ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਿਹਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਔਰ ਸਰਮੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਇਸ ਪਾਰਟੀ ਦਾ ਅਰਜੰਡਾ ਦਾ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੈਕੂਲਰ ਇਸ ਤਰ੍ਹਾਂ ਦੀ ਪਾਰਟੀ ਸੀਗੀ ਰਾਜਨੀਤਿਕ ਜਿਸ ਚ ਜਿਸ ਨੇ ਸਾਰੇ ਧਰਮਾਂ ਦੇ ਸਥਾਨ ਬਣਾਏ ਪੰਜਾਬ ਦੀ ਡਿਵੈਲਪਮੈਂਟ ਕਰੀ ਪੰਜਾਬ ਦਾ ਵਿਕਾਸ ਕਰਿਆ ਔਰ ਪੰਜਾਬ ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਬਹੁਤ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਦਾ ਰਹਾ ਪਰ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੇ ਰਾਜਨੀਤਿਕ ਆਧਾਰਮਿਕ ਹਾਲਾਤ ਪੰਜਾਬ ਚ ਬਣੇ ਆ ਕੁਝ ਮੈਂ ਤਾਂ ਸਿੱਧਾ ਹੀ ਕਹਾਂਗਾ ਕਿ ਧਾਰਮਿਕ ਸਖਸੀਅਤਾਂ ਵੀ ਦੂਸਰੀ ਰਾਜਨੀਤਿਕ ਪਾਰਟੀਆਂ ਦੇ ਪ੍ਰਭਾਵ ਹੇਠਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਔਰ ਸ਼੍ਰੋਮਣੀ ਅਕਾਲੀ ਦਰ ਨੂੰ ਬਦਨਾਮ ਕਰਕੇ ਜਿਹੜਾ ਖਤਮ ਕਰਨਾ ਚਾਹੁੰਦੀਆਂ ਹੈਗੀਆਂ ਸੋ ਜਿਸ ਤਰ੍ਹਾਂ ਦੇ ਧਾਰਮਿਕ ਔਰ ਰਾਜਨੀਤਿਕ ਹਾਲਾਤ ਪਿਛਲੇ ਸਮੇਂ 'ਚ ਹੋਏ ਆ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦੇ ਆ ਸੋ ਇਨ੍ਹਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ ਮੇਰੇ ਵਾਸਤੇ ਬਹੁਤ ਅਸੰਭਵ ਆ ਮੈਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਉਹਨਾਂ ਦੀ ਸੋਚ ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ ਕਰਦਾ ਰਹਾਂਗਾ ਸਰੋਤ ਕੁਬੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ ਸੋ ਉਹਨਾਂ ਨੇ ਪਾਰਟੀ ਛੱਡੀ ਆ ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੇ ਆ ਭਾਜੀ ਜਥੇਦਾਰਾਂ ਨੂੰ ਨਜ਼ਰ ਨਹੀਂ ਆਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮੰਗਾ ਮੰਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਚੰਦੂ ਮજરા ਸਾਹਿਬ ਆ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰ ਆ ਕਿ ਜ세ਧਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜ세ਧਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਆ ਉਹਨਾਂ ਨੂੰ ਕਿਹੜੀ ਸਜ਼ਾ ਦਈ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਠੀ ਸਾਜਿ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ ਅਸੀਂ ਦੇਖੋ ਮੈਂ ਤਾਂ ਕਲੀਅਰ ਕਟਾਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੇ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੇਰਾ ਮੈਂ ਪਾਰਟੀ ਚ ਨਹੀਂ ਰਹਿ ਸਕਦਾ ਤੁਸੀਂ ਫਿਰ ਆਮ ਵਰਕਰ ਦਾ ਅਸਤੀਫਾ ਦੇ ਦਿਓ ਤੁਸੀਂ ਆਮ ਵਰਕਰ ਦਾ ਮੈਂ ਤਾਂ ਪਾਰਟੀ ਤੋਂ ਲੱਗ ਮੈਂ ਤਾਂ ਪਾਰਟੀ ਤੋਂ ਅਸਤੀਫਾ ਦੇ ਆ ਜੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ ਕਰਾਂਗਾ ਬਿਲਕੁਲ ਬਹੁਤਿਆਂ ਤੋਂ ਅਸਤੀਫਾ ਦਿੱਤਾ ਤੁਸੀਂ ਸਪਾਰਕਿੰਗ ਕਮੇਟੀ ਨੂੰ ਬਿਲਕੁਲ ਸਾਫ ਸਬਦਾਂ ਚ ਕਹਿ ਦਿਆ ਵੀ ਜੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਇਸ ਦਿਨ ਪ੍ਰਧਾਨ ਬਣਨਗੇ ਤਾਂ ਮੈਂ ਪਾਰਟੀ ਚ ਆਵਾਂਗਾ ਨਹੀਂ ਤਾਂ ਮੇਰੀ ਸਸਰੀ ਘਰ ਲੱਗੀ ਠੀਕ ਹੈ